ਹੈਲੋ ਜੀ, ਗੁੱਡ ਮਾਰਨਿੰਗ एवਰੀਵਨ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਜ਼ਿਆਦਾ ਘੈਂਟ ਹੋਵੋਗੇ। ਉਮੀਦ ਹੈ ਕਿ ਤੁਸੀਂ ਇਸ ਬਲੌਗ ਨੂੰ ਬਿਲਕੁਲ ਵੀ ਸਕਿਪ ਨਹੀਂ ਕਰੋਗੇ ਤੇ ਕੱਲ ਵਾਲਾ ਬਲੌਗ ਵੀ ਤੁਸੀਂ ਦੇਖਿਆ ਸੀ, ਅੱਜ ਬਲੌਗ ਉਦੋਂ ਵੀ ਘੈਂਟ ਹੋਣੇ ਵਾਲਾ। ਤੇ ਸ਼ੁਰੂਆਤ ਕਰਦੇ ਹਾਂ ਜੀ ਨਵੇਂ ਬਲੌਗ ਦੀ। ਤੁਸੀਂ ਇਹ ਵੀਡੀਓ ਨੂੰ, ਬਲੌਗ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਬਲੌਗ ਬਹੁਤ ਜ਼ਿਆਦਾ ਘੈਂਟ ਹੋਣੇ ਵਾਲਾ। ਤੇ ਆਪਾਂ ਤੁਹਾਨੂੰ ਮਿਲਾ ਰਹੇ ਹਾਂ ਜਾ ਕੇ ਕਿਹੜੀ ਲੋਕੇਸ਼ਨ ਤੇ, ਜ਼ਰੂਰ ਦੱਸਣਾ। ਲੋ ਜੀ, ਬਾਬਾ ਜੀ ਦਾ ਓਟ ਆਸਰਾ ਲੈ ਕੇ ਆਪਾਂ ਗੱਡੀ ਚੜ੍ਹ ਲਿਆ ਰੋਡ ਤੇ। ਜੀ ਆਪਾਂ ਤੁਰ ਪਿਆ ਘਰੋਂ ਤੇ ਆ ਗਿਆ ਪੰਪ ਤੇ। ਪੰਪ ਤੇ ਪਵਾਉਣ ਲੱਗੇ ਆਪਾਂ ਤੇਲ ਤੇ ਆਪਣੇ ਸਾਹਮਣੇ ਸਿਲੰਡਰਾਂ ਵਾਲਾ ਟੈਂਪੋ ਆ। ਚਲੋ ਜੀ, ਹੁਣ ਪੰਪ ਤੋਂ ਆਪਾਂ ਤੇਲ ਪਵਾ ਲਈਏ। ਦੇਖੋ, ਲੋ ਜੀ, ਗੱਡੀਆਂ ਦਾ ਹੋ ਗਿਆ ਕਾਫਲਾ ਸ਼ੁਰੂ ਮੇਰੇ ਪਿੱਛੇ, ਕਿਉਂਕਿ ਮੈਨੂੰ ਲੱਗਦਾ ਡਰ ਪਈ ਮੈਂ ਹੌਲੀ ਚਲਾ ਰਹੀ ਹਾਂ ਗੱਡੀ। ਸੋ ਇੱਧਰ ਗੁਰਦੁਆਰਾ ਸਾਹਿਬ ਆ ਗਿਆ ਤੇ ਉਧਰ ਪੰਪ ਵੀ ਆ ਗਿਆ ਆਪਣੇ ਘਰ ਦੇ ਨਜ਼ਦੀਕ। ਤੇ ਤੁਸੀਂ ਸਾਰੇ ਲੋਕੇਸ਼ਨ ਮੈਨੂੰ ਹਾਲੇ ਤੱਕ ਨਹੀਂ ਦੱਸੀ ਹੈਗੀ ਕਿ ਲੋਕੇਸ਼ਨ ਕਿੱਥੇ ਆ। ਕਿ ਕੋਈ ਗੱਲ ਨਹੀਂ ਜੀ, ਇਹ ਵਾਲੇ ਬਲੌਗ ਦੇ ਵਿੱਚ ਤੁਸੀਂ ਲੋਕੇਸ਼ਨ ਜ਼ਰੂਰ ਦੱਸਿਓ, ਕਿਉਂਕਿ ਦਿਖ ਰਿਹਾ ਨਾ ਕਿੱਡੇ ਕਿੱਡੇ ਫਲੈਟ। ਪੜ੍ਹ ਕੇ ਦੱਸਿਓ ਮੈਨੂੰ ਸਾਰੇ ਵੀ ਕੀ ਲਿਖਿਆ ਹੋਇਆ ਹੈ, ਸਹੀ ਆ ਜਾਂ ਗਲਤ ਆ, ਕਰਿਓ ਕਮੈਂਟ ਮਾੜੇ ਜੇ। ਦੇਖੋ ਜੀ, ਤੁਹਾਨੂੰ ਹੁਣ ਮੈਂ ਜਿੱਥੇ ਲੈ ਕੇ ਜਾ ਰਹੀ ਹਾਂ, ਪਰ ਏਸੀ ਕਰਕੇ ਤੁਹਾਨੂੰ ਥੋੜੀ ਜਿਹੀ ਆਵਾਜ਼ ਘੱਟ ਸੁਣਦੀ ਹੋਣੀ। ਤੇ ਦੇਖੋ ਜੀ, ਵਿਊ ਦੇਖੋ ਪਹਿਲਾਂ ਦਾ ਤੇ ਵੈਦਰ ਦੇਖੋ। ਗੱਡੀਆਂ ਦੀ ਟ੍ਰੈਫਿਕ ਕਰਕੇ ਦਿਖ ਨਹੀਂ ਰਿਹਾ। ਲੋਕੇਸ਼ਨ ਦੇਖੋ ਤੁਸੀਂ ਕਿੰਨੀ ਘੈਂਟ ਆ। ਤੇ ਤੁਸੀਂ ਇਹ ਵੀ ਨਹੀਂ ਦੱਸ ਸਕਦੇ ਕਿ ਮੈਂ ਕਿਹੜੇ ਰੋਡ ਤੇ ਆ, ਇਹ ਤੁਸੀਂ ਨਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਭਾਈ ਡਰ ਲੱਗਦਾ ਇੱਥੇ ਚਲਾਨ ਹੋਣ ਦਾ। ਤੇ ਦੇਖੋ ਤੁਸੀਂ ਹਨਾ ਜੀ, ਕਿੰਨਾ ਵਧੀਆ ਲੱਗ ਰਿਹਾ। ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਰੋਡ, ਇਹ ਤੁਸੀਂ ਨੇ ਮੈਨੂੰ ਦੱਸਣਾ ਜ਼ਰੂਰ ਹੈ ਕਿ ਇਹ ਕਿੱਥੇ ਹੈਗਾ। ਤੇ ਆਪਾਂ ਤਾਂ ਸਿਰਫ ਇੱਥੋਂ ਹੀ ਯੂ ਟਰਨ ਲੈ ਲੈਣਾ, ਆਪਾਂ ਕਿਤੇ ਜ਼ਿਆਦਾ ਦੂਰ ਨਾ ਚੱਲੀਏ। ਚਲੋ, ਵਧੀਆ ਲੱਗਿਆ ਨਾ, ਘੈਂਟ ਲੱਗਿਆ ਨਾ? ਸੋ ਹੁਣ ਆਪਾਂ ਕਿੱਥੇ ਆਏ ਆ? ਆ ਦੇਖੋ ਜੀ, ਪੰਜਾਬ ਦਾ ਨਹਿਰ। ਮੈਂ ਚੱਲੀ ਆ ਛਾਲ ਮਾਰਨ, ਮੈਂ ਆਈ ਆ ਘਰੋਂ ਲੜ ਕੇ। ਗੱਲ ਸੁਣੋ ਮੇਰੇ ਵਾਲਿਆ, ਜੇ ਤੂੰ ਵਿਆਹ ਨਹੀਂ ਕਰਾਉਣਾ ਨਾ, ਮੈਂ ਇਹਦੇ ਵਿੱਚ ਛਾਲ ਮਾਰ ਦੇਣੀ ਆ। ਨਹਿਰ ਪੂਰੀ ਭਰੀ ਹੋਈ ਆ ਹੁਣ। ਲਓ ਜੀ, ਮੈਂ ਦੇਖੋ ਕਿੱਥੇ ਆ ਗਈ। ਉੱਧਰ ਹੈਗਾ ਪਾਣੀ, ਗ੍ਰਿਲ ਲੱਗੀ ਹੋਈ ਹੈ, ਇੱਧਰ ਹੈਗਾ ਪਾਰਕ, ਬਣੀ ਹੋਈ ਹੈ ਸੜਕ। ਤੇ ਇੱਧਰ ਦੇਖੋ ਜੀ, ਗ੍ਰੀਨ ਗ੍ਰੀਨ ਘਾਹ ਲੱਗ ਰਿਹਾ ਨਾ ਘੈਂਟ ਮਾਹੌਲ ਪੂਰਾ।
ਦੇਖੋ ਜੀ ਪਾਰਕਾਂ ਦਾ ਨਜ਼ਾਰਾ, ਤੇ ਜੋ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਦੇਖੋ ਸ਼ਹਿਰ ਦੇ ਵਿੱਚ ਵੀ ਪੰਜਾਬੀ ਬੋਲੀ ਨੂੰ ਕਿੰਨੀ ਤਰਜੀਹ ਦਿੱਤੀ ਹੈ। ਹਾਲਾਂਕਿ ਲੋਕ ਪਿੰਡਾਂ ਦੇ ਸੋਚਦੇ ਆ ਕਿ ਸਾਨੂੰ ਦੇਸੀ ਕੋਈ ਕਹੂਗਾ, ਕੋਈ ਪੰਜਾਬੀ ਕਹੂਗਾ, ਕੋਈ ਕੁਛ। ਤੇ ਬਾਕੀ ਤੁਸੀਂ ਦੇਖੀ ਚਲੋ ਬਲੌਗ 'ਚ, ਤੁਸੀਂ ਸੋਚਦੇ ਹੋਗੇ ਸੜਕਾਂ ਹੀ ਦਿਖਾਈ ਜਾਂਦੀਆਂ, ਨਹੀਂ, ਹੁਣ ਦਿਖਾਉਂਗੀ ਤੁਹਾਨੂੰ ਮੈਂ ਪੰਜਾਬ ਦੀਆਂ ਵਧੀਆ ਵਧੀਆ ਚੀਜ਼ਾਂ, ਉਹ ਵੀ ਮੇਰੇ ਸ਼ਹਿਰ ਦੀਆਂ। ਤੂੰ ਸੱਜਣਾ ਰੱਬ ਦੇ ਨਾਂ ਵਰਗਾ, ਹਾਏ ਆਉਂਦੇ ਜਾਂਦੇ ਸਾਹ ਵਰਗਾ। ਲੱਗ ਰਿਹਾ ਨਾ ਘੈਂਟ ਮਾਹੌਲ ਪੂਰਾ। ਦੇਖੋ ਉਧਰ ਪੰਜਾਬ ਦਾ ਨਹਰ ਉਧਰ ਜਾ ਰਿਹਾ ਹੈ, ਇਧਰ ਹੈਗਾ ਧਰਤੀ, ਇਧਰ ਹੈ ਪਾਰਕ, ਉਧਰ ਹੈ ਪੰਜਾਬ ਦਾ ਨਹਰ। ਦੇਖੋ ਜੀ ਵਿਊ ਦੇਖੋ ਕਿੰਨਾ ਵਧੀਆ। ਇੱਧਰ ਨਹਿਰ, ਠੀਕ ਆ, ਉਹਨਾਂ ਨੇ ਗ੍ਰਿਲ ਲਾਈ ਹੋਈ ਆ ਵੀ ਕੋਈ ਹਨਾ। ਇੱਧਰ ਹੈਗਾ ਪਾਰਕ, ਪਾਰਕ ਦੇਖੋ ਕਿੰਨਾ ਸ਼ਾਨਦਾਰ ਆ ਤੇ ਠੰਡੀ ਹਵਾ, ਵਧੀਆ ਵੈਦਰ, ਵੈਂਟੀਲੇਸ਼ਨ, ਵਧੀਆ ਹਵਾ, ਪਾਣੀ ਦੇ ਨਾਲ ਠੰਡੀ ਹਵਾ ਇੱਧਰ ਕ੍ਰਾਸ ਹੁੰਦੀ ਆ। ਦੇਖੋ ਇੱਧਰ ਹੈਗਾ ਗ੍ਰਿਲ ਤੋਂ ਸਾਈਡ ਪਾਣੀ ਦਿਖ ਰਿਹਾ ਤੁਹਾਨੂੰ, ਇੱਧਰ ਦਿਖ ਰਹੇ ਨੇ ਹਰੇ ਹਰੇ ਗ੍ਰੀਨ ਗ੍ਰੀਨ ਬੂਟੇ ਤੇ ਬੱਚਿਆਂ ਲਈ ਵੀ ਝੂਲੇ ਹੋਰ ਸਾਰਾ ਕੁਝ ਬੈਠਣ ਲਈ ਵੀ ਲੱਗਿਆ ਹੋਇਆ ਆ। ਤਿੰਨੋਂ ਜਲ ਪਰੀਆਂ ਪਤਾ ਕੌਣ ਆ? ਆ ਇੱਧਰਲੀ ਮੈਂ ਆ, ਉਹ ਮੇਰੀ ਦੂਈ ਭੈਣ ਆ, ਉਹ ਬੜੀ ਭੈਣ ਆ। ਇਹ ਅਸੀਂ ਤਿੰਨੋਂ ਭੈਣਾਂ, ਤਿੰਨੋਂ ਅਸੀਂ ਜਲ ਪਰੀਆਂ। ਸੋ ਵੈਦਰ ਵੀ ਘੈਂਟ ਹੋ ਗਿਆ ਜੀ, ਬਲੌਗ ਵੀ ਬਾਹਲਾ ਘੈਂਟ ਹੋ ਗਿਆ ਤੇ ਲੋਕੇਸ਼ਨ ਤੁਸੀਂ ਦੱਸਣੀ ਆ ਵੀ ਇਹ ਕਿੱਥੇ ਦੀ ਆ, ਮੈਂ ਨਹੀਂ ਦੱਸਣੀ। ਤੇ ਤੁਸੀਂ ਸਾਰਾ ਦੱਸਣਾਗਾ ਵੀ ਬਲੌਗ ਕਿੱਥੇ ਦਾ ਭਾਈ, ਤੁਸੀਂ ਕੱਲ ਵਾਲੇ ਬਲੌਗ 'ਚ ਵੀ ਨਹੀਂ ਦੱਸਿਆ। ਤੇ ਬਾਏ ਬਾਏ। ਤੇ ਅੱਜ ਦਾ ਬਲੌਗ ਆਪਾਂ ਐਸੇ ਨਾਲ ਐਂਡ ਕਰਨ ਲੱਗਿਆ ਕਿਉਂਕਿ ਮਾਹੌਲ ਬਲੌਗ ਦਾ ਬੜਾ ਘੈਂਟ ਹੋਇਆ ਪਿਆ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ।